ਕਰਿ ਹੁਕਮੁ ਮਸਤਕਿ ਹਥੁ ਧਰਿ ਵਿਚਹੁ ਮਾਰਿ ਕਢੀਆ ਬੁਰਿਆਈਆਂ ਕੱਢ ਦੇਣੀਆਂ ਤੇਰੀਆਂ ਉਹਨੇ, ਚਿੰਤਾ ਨਾ ਕਰ ਤੂੰ।
ਬੁਰਿਆਈਆ।
ਸਾਰੇ ਮੈਨੂੰ ਬੁਰਾ ਕਹਿੰਦੇ ਆ, ਮਾਯੂਸ ਨਾ ਹੋ। ਸਾਰੇ ਮੈਨੂੰ ਨਫ਼ਰਤ ਕਰਦੇ ਆ, ਉਦਾਸ ਨਾ ਹੋ। ਗੁਰੂ ਗੋਬਿੰਦ ਸਿੰਘ ਨਫ਼ਰਤ ਨਹੀਂ ਕਰਨਗੇ, ਉਹ ਤੈਨੂੰ ਗਲਵੱਕੜੀ 'ਚ ਲਾ ਕੇ ਲੈ ਕੇ ਕਹਿਣਗੇ, ਤੂੰ ਮੇਰਾ ਪੁੱਤਰ ਹੈ, ਤੂੰ ਮੇਰਾ ਲਾਡਲਾ ਹੈ, ਮੈਂ ਤੇਰੇ ਵਿੱਚੋਂ ਆਪਣਾ ਫਤਿਹ ਸਿੰਘ ਵੇਖਦਾ। ਉਹ ਪਿਆਰ ਕਰਦਾ ਸਾਧ ਸੰਗਤ। ਮੇਰਾ ਗੁਰੂ ਕੀ ਕਰਦਾ ਜੀ? ਭੂਲੇ ਮਾਰਗ
ਜਿਨਹਿ ਬਤਾਇਆ।
ਦੱਸਦਾ ਉਹ। ਤਾਂ ਕੀ ਹੋ ਗਿਆ ਮੈਂ ਭੁੱਲ ਗਿਆ ਤੇ? ਗਲਤੀਆਂ ਹੋ ਜਾਂਦੀਆਂ। ਛੱਡ ਦੋ ਝੋਰਾ, ਚਿੰਤਾ ਛੱਡ ਦੋ। ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਕੱਲ੍ਹ ਤੱਕ ਅਸੀਂ ਕੀ ਸੀ ਛੱਡ ਦਿਓ, ਇੱਕ ਸੈਕਿੰਡ ਪਹਿਲਾਂ ਕੀ ਸੀ ਛੱਡ ਦਿਓ, ਭੁੱਲ ਜਾਓ। ਗੁਰੂ ਕੀ ਕਰੇਗਾ? ਜਦੋਂ ਗੁਰੂ ਆਪਣਾ ਫਰਮਾਨ ਜਾਰੀ ਕਰੇਗਾ ਨਾ, ਤੇ ਸਿਰਫ ਇਹ ਨਹੀਂ ਕਹੇਗਾ ਵੀ ਤੁਸੀਂ ਮੇਰੇ ਕੋਲ ਕਿਉਂ ਆ ਗਏ ਹੋ ਗੁਨਾਹ ਲੈ ਕੇ, ਨਹੀਂ। ਉਹ ਆਪਣੇ ਬਚਨ ਨਾਲ ਨਿਵਾਜਦਿਆਂ ਸਿਰ ਤੇ ਹੱਥ ਰੱਖੇਗਾ, ਤੇ ਜਦੋਂ ਤੁਹਾਡੇ ਸਿਰ ਤੇ ਮੇਰੇ ਵੀਰੋ ਹੱਥ ਰੱਖੇਗਾ ਨਾ, ਯਕੀਨ ਕਰਿਓ, ਜਿਹੜੇ ਸਿਰ ਤੇ ਕੱਲ੍ਹ ਨਾਈ ਦਾ ਹੱਥ ਫਿਰਦਾ ਸੀ, ਜਦਨ ਗੁਰੂ ਦਾ ਹੱਥ ਆ ਗਿਆ, ਉਹ ਸਿਰ ਗੁਰੂ ਦਾ ਹੋ ਜਾਏਗਾ।
ਸਤਿ ਸ੍ਰੀ ਅਕਾਲ।